ਜੋ ਕੁਛ ਵੀ ਅਸੀਂ ਲਾਈਫ ਦਾ ਦੇਖ ਰਹੇ ਹਾਂ, ਲਾਈਫ, ਕਾਸਮੋਸ, ਜੋ ਕੁਛ ਵੀ ਆਲਾ ਦੁਆਲਾ, ਸਾਰਾ ਸਾਰਾ ਕੁਛ ਕਰਾਮਾਤ ਹੈ। ਹੀਰ ਰਾਂਝੇ ਦੀ ਕਹਾਣੀ, ਸੱਸੀ ਪੁੰਨੂ ਦੀ ਕਹਾਣੀ, ਇਹਨਾਂ ਕਹਾਣੀਆਂ ਦੇ ਕਿਰਦਾਰ ਜਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਂ ਗਏ, ਉਹ ਮੁਹੱਬਤ ਦੀ ਕਰਾਮਾਤ ਸੀ। ਇਨਸਾਨ ਅਕਸਰ ਆਪਣੇ ਬੱਚਿਆਂ ਦੀ, ਮਾਂ ਪਿਓ ਦੀ ਜਾਂ ਪਾਰਟਨਰ ਦੀ ਮੁਹੱਬਤ 'ਚ ਅਜਿਹੇ ਕਾਰਨਾਮੇ ਕਰਦੇ ਨੇ। ਸੱਚੇ ਗੁਰਮੁਖ ਲਈ ਗੁਰੂ ਦਾ ਪ੍ਰੇਮ ਮੁਕਤੀ ਦੇ ਖਿਆਲ ਤੋਂ ਵੀ ਉੱਤੇ ਹੈ। ਜਿਨ੍ਹਾਂ ਲਈ ਕਿਸੇ ਦੀ ਪ੍ਰੀਤ ਆਪਣੀ ਜ਼ਿੰਦਗੀ ਤੋਂ ਵੀ ਉੱਤੇ ਹੋਏ, ਉਹ ਲੋਕ ਮੌਤ ਦੀ ਪਰਵਾਹ ਨਹੀਂ ਕਰਦੇ। ਤੇ ਕਿਤਾਬ ਬਾਰੇ ਅਸੀਂ ਇਹ ਵੀਡੀਓ ਸੀਰੀਜ਼ ਕਰ ਰਹੇ ਹਾਂ ਤੇ ਇਸ ਵਿੱਚ ਤੇਗ ਦੀਆਂ ਅਲੱਗ-ਅਲੱਗ ਕਵਿਤਾਵਾਂ ਦੇ ਰੈਫਰੈਂਸ ਨਾਲ, ਉਹਨਾਂ ਦੇ ਬਹਾਨੇ ਨਾਲ ਅਸੀਂ ਜੋ ਅਲੱਗ-ਅਲੱਗ ਥਾਟਸ ਨੇ, ਜਿਨ੍ਹਾਂ ਚੋਂ ਉਹ ਕਵਿਤਾਵਾਂ ਪੈਦਾ ਹੋਈਆਂ, ਉਹਨਾਂ ਨੂੰ ਇਲੈਬੋਰੇਟ ਕਰਨ ਦੀ, ਉਹਨਾਂ ਬਾਰੇ ਗੱਲਬਾਤ ਕਰਨ ਦੀ ਇਹਦੇ 'ਚ ਕੋਸ਼ਿਸ਼ ਕਰਦੇ ਹਾਂ। ਤੇ ਇਹ ਲੜੀਵਾਰ ਜਿਹੜੀ ਗੱਲਬਾਤ ਹੈ ਸਾਡੀ, ਉਮੀਦ ਹੈ ਕਿ ਕਾਫੀ ਲੰਬੀ ਰਹੇਗੀ। ਤੇ ਅੱਜ ਜਿਸ ਟੌਪਿਕ ਦੇ ਉੱਤੇ ਅਸੀਂ ਗੱਲਬਾਤ ਕਰਨੀ ਹੈ, ਉਹ ਕਰਾਮਾਤ ਦਾ ਜੋ ਖਿਆਲ ਹੈ ਉਹਦੇ ਨਾਲ ਸੰਬੰਧਿਤ ਹੈ। ਕਰਾਮਾਤ ਬਾਰੇ ਕਿ ਕਰਾਮਾਤ ਹੈ ਕੀ? ਅਕਸਰ ਇਹ ਸਵਾਲ ਉੱਠਦਾ ਕਿ ਕਿਸ ਚੀਜ਼ ਨੂੰ ਕਰਾਮਾਤ ਕਹਿੰਦੇ ਜਾਂ ਕਰਾਮਾਤ ਕੀ ਹੈ। ਜਦੋਂ ਅਸੀਂ ਧਰਮਾਂ ਦੀ ਹਿਸਟਰੀ 'ਚ ਜਾਈਏ ਤਾਂ ਅਕਸਰ ਸਾਨੂੰ ਇਸ ਸਵਾਲ ਨਾਲ ਡੀਲ ਕਰਨਾ ਪੈਂਦਾ, ਵਾਰ-ਵਾਰ ਇਹ ਸਵਾਲ ਉੱਠਦਾ। ਤੇ ਇਸ ਸਵਾਲ ਦਾ ਸਭ ਤੋਂ ਪਹਿਲਾ ਪੱਖ ਇਹ ਹੈ ਕਿ ਕਰਾਮਾਤ ਆਖਰ ਹੈ ਕੀ? ਇਹਦਾ ਵੈਸੇ ਕੋਈ ਇੱਕ ਉੱਤਰ ਨਹੀਂ ਹੈ। ਇਸ ਕਰਕੇ ਗੱਲਬਾਤ ਦੀ ਜਿਹੜੀ ਇਸ ਲੜੀ 'ਚ ਅਸੀਂ ਕਈ ਵਾਰ ਇਸ ਸਵਾਲ ਤੇ ਗੱਲ ਕਰਾਂਗੇ। ਉਹਦਾ ਕਾਰਨ ਇਹ ਹੈ ਕਿ ਇਸ ਸਵਾਲ ਨੂੰ ਕਈ ਪੱਖਾਂ ਤੋਂ ਦੇਖਿਆ ਜਾ ਸਕਦਾ, ਕਈ ਇਹਦੇ ਐਸਪੈਕਟਸ ਨੇ, ਕਈ ਇਹਦੇ ਪਹਿਲੂ ਨੇ। ਇੱਕ ਨਜ਼ਰੀਆ ਇਹ ਹੈ, ਔਰ ਬਹੁਤ ਇੰਪੋਰਟੈਂਟ ਹੈ, ਕਿ ਸਾਰਾ ਵਜੂਦ ਹੀ ਕਰਾਮਾਤ ਹੈ। ਜੋ ਕੁਛ ਵੀ ਅਸੀਂ ਲਾਈਫ ਦਾ ਦੇਖ ਰਹੇ ਹਾਂ, ਲਾਈਫ, ਕਾਸਮੋਸ, ਜੋ ਕੁਛ ਵੀ ਆਲਾ ਦੁਆਲਾ, ਸਾਰਾ ਸਾਰਾ ਕੁਛ ਕਰਾਮਾਤ ਹੈ। ਇਨਸਾਨ ਦੀ ਹੋਂਦ ਹੀ ਕਰਾਮਾਤ ਹੈ। ਕਾਇਨਾਤ ਆਪਣੇ ਆਪ ਵਿੱਚ ਕਰਾਮਾਤ ਹੈ। ਤੇ ਜਿਹੜੇ ਗਹਿਰੇ ਗਹਿਰੇ ਰੂਹਾਨੀ ਅਨੁਭਵ ਵਾਲੇ ਫਕੀਰ ਲੋਕ ਸੀਗੇ, ਉਹਨਾਂ ਨੇ ਆਪਣੇ ਅਨੁਭਵ ਨੂੰ ਵਿਸਮਾਦ ਜਿਹੇ ਸ਼ਬਦਾਂ ਰਾਹੀਂ ਪ੍ਰਗਟ ਕੀਤਾ। ਤੇ ਉਹ ਜਦੋਂ ਇਹ ਸ਼ਬਦ ਵਰਤ ਰਹੇ ਸੀ ਤਾਂ ਉਹ ਅਸਲ 'ਚ ਇਸ ਕਰਾਮਾਤ ਤੇ ਹੀ ਇੱਕ ਲਿਹਾਜ਼ ਨਾਲ ਹੈਰਾਨ ਹੋ ਰਹੇ ਹੋਣਗੇ।
ਤੇ ਸਾਡੀ ਇਸ ਲੜੀ ਦਾ ਫੋਕਸ ਬਹਾਦਰੀ ਜਿਹੇ ਇਨਸਾਨੀ ਵਰਤਾਰੇ ਤੇ ਹੈ, ਕਿਉਂਕਿ ਸਾਰੀ ਦੀ ਸਾਰੀ ਜਿਹੜੀ ਇਹ ਕਿਤਾਬ ਹੈ, ਇਹ ਸ਼ਕਤੀ ਦਾ ਜੋ ਕਨਸੈਪਟ ਹੈ ਉਹਦੇ ਆਲੇ ਦੁਆਲੇ ਉਸਰੀ ਹੈ ਤੇ ਇਸ ਕਰਕੇ ਅਸੀਂ ਬਹਾਦਰੀ ਦੇ ਪਰਸਪੈਕਟਿਵ ਨਾਲ ਜ਼ਿਆਦਾ ਗੱਲ ਕਰ ਰਹੇ ਹਾਂ। ਤੇ ਇਹ ਵੀ ਕਰਾਮਾਤ ਦੀ ਹੀ ਇੱਕ ਪਰਤ ਹੈ। ਮੁਹੱਬਤ ਵੀ ਕਰਾਮਾਤ ਹੈ, ਬਹਾਦਰੀ ਵੀ ਕਰਾਮਾਤ ਹੈ, ਮੁਹੱਬਤ ਵੀ ਵੱਡੇ ਵੱਡੇ ਕਾਰਨਾਮੇ ਕਰਵਾਉਂਦੀ, ਇਸ ਕਰਕੇ ਇਹ ਬਹੁਤ ਵੱਡੀ ਕਰਾਮਾਤ ਹੈ। ਤੇ ਜਿਵੇਂ ਇਸ ਸੀਰੀਜ਼ 'ਚ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਖਾਲਸੇ ਦੀ ਬਹਾਦਰੀ ਮੁਹੱਬਤ ਚੋਂ ਪੈਦਾ ਹੋਈ, ਇਹ ਮੁਹੱਬਤ ਦਾ ਹੀ ਦੂਜਾ ਪਾਸਾ ਹੈ, ਜਾਂ ਕਹਿ ਸਕਦੇ ਹਾਂ ਕਿ ਇਹ ਲਾਸਾਨੀ ਬਹਾਦਰੀ ਮੁਹੱਬਤ ਦੀ ਕਰਾਮਾਤ ਹੈ। ਦੱਬੇ ਕੁਚਲੇ ਤੇ ਗਰੀਬ ਗੁਰਬੇ ਸਮਝੇ ਜਾਣ ਵਾਲੇ ਲੋਕ ਕਿਵੇਂ ਵੱਡੇ ਵੱਡੇ ਸੂਰਬੀਰ ਬਣ ਗਏ, ਕਿਵੇਂ ਉਹਨਾਂ ਨੇ ਇੱਕ ਵੱਡੀ ਸਲਤਨਤ ਨਾਲ ਟੱਕਰ ਲੈ ਲਈ, ਕਿਵੇਂ ਚਿੜੀਆਂ ਦੁਆਰਾ ਬਾਜ਼ਾਂ ਨਾਲ ਲੜਨ ਦੀਆਂ ਕਹਾਣੀਆਂ ਪੈਦਾ ਹੋਈਆਂ, ਇਹ ਸਭ ਮੁਹੱਬਤ ਦੀ ਕਰਾਮਾਤ। ਮੁਹੱਬਤ ਦੀ ਕਰਾਮਾਤ ਦੀਆਂ ਸਾਡੀ ਹਿਸਟਰੀ 'ਚ ਸੈਂਕੜੇ ਕਹਾਣੀਆਂ ਨੇ। ਅਸੀਂ ਜੇ Khalsa ਹਿਸਟਰੀ ਤੋਂ ਬਾਹਰ ਜਾ ਕੇ ਵੀ ਗੱਲ ਕਰੀਏ, ਹੀਰ ਰਾਂਝੇ ਦੀ ਕਹਾਣੀ, ਸੱਸੀ ਪੁੰਨੂ ਦੀ ਕਹਾਣੀ, ਇਹਨਾਂ ਕਹਾਣੀਆਂ ਦੇ ਕਿਰਦਾਰ ਜਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਂ ਗਏ, ਉਹ ਮੁਹੱਬਤ ਦੀ ਕਰਾਮਾਤ ਸੀ। ਸਾਡੇ ਯੁੱਗ 'ਚ ਇੱਕ ਕਹਾਣੀ ਹੈ ਬਿਹਾਰ ਤੋਂ। ਬਿਹਾਰ ਤੋਂ ਕੁਝ ਸਾਲ ਪਹਿਲਾਂ ਇਹ ਕਹਾਣੀ ਆਈ ਸੀ। ਦਸ਼ਰਥ ਮਾਂਝੀ ਨਾਂ ਦਾ ਇੱਕ ਬੰਦਾ, ਉਸ ਦੀ ਲਾਈਫ ਤੇ ਇੱਕ ਹਿੰਦੀ ਫਿਲਮ ਵੀ ਬਣੀ ਸੀ ਤੇ ਉਹ ਇੱਕ ਬਹੁਤ ਗਰੀਬ ਮਜ਼ਦੂਰ ਆਦਮੀ ਸੀ ਤੇ ਪਹਾੜੀ ਰਸਤੇ ਤੇ ਇੱਕ ਵਾਰ ਠੋਕਰ ਖਾ ਕੇ ਉਸ ਦੀ ਪਤਨੀ ਡਿੱਗ ਪਈ ਸੀ। ਉਹ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਸੀ ਤੇ ਉਹ ਉਹਦੇ ਲਈ ਖਾਣਾ ਲੈ ਕੇ ਆਉਂਦੀ ਸੀ ਤੇ ਇੱਕ ਦਿਨ, ਕਿਉਂਕਿ ਉਹ ਉਬੜ ਖਾਬੜ ਰਸਤਾ ਸੀ, ਪਹਾੜੀ ਰਸਤਾ ਸੀ, ਤੇ ਉੱਥੇ ਉਹ ਡਿੱਗ ਗਈ ਅਤੇ ਡਿੱਗ ਕੇ ਉਸ ਦੀ ਮੌਤ ਹੋ ਗਈ। ਤੇ ਇਸ ਗੱਲ ਦੀ ਉਸ ਬੰਦੇ ਨੂੰ ਅਜਿਹੀ ਸੱਟ ਲੱਗੀ ਕਿ ਉਸਨੇ ਉਹ ਪਹਾੜ ਹੀ ਪੁੱਟਣਾ ਸ਼ੁਰੂ ਕਰ ਦਿੱਤਾ। ਤੇ ਆਮ ਇੱਕ ਜਿਹੜੀ ਖੇਤਾਂ 'ਚ ਕੰਮ ਕਰਨ ਵਾਲੇ ਜਿਹੜੇ ਔਜ਼ਾਰ ਨੇ, ਕਹੀ ਨਾਲ ਉਹ ਪਹਾੜ ਪੁੱਟ ਰਿਹਾ ਸੀ। ਲੋਕ ਕਹਿੰਦੇ ਕਮਲਾ ਹੋ ਗਿਆ, ਹਿੱਲ ਗਿਆ ਤੇ ਆਪਣੀ ਪਤਨੀ ਦੇ ਵਿਯੋਗ ਨੂੰ ਝੱਲ ਨਹੀਂ ਸਕਿਆ। ਤੇ ਪਰ ਉਹ ਕਈ ਸਾਲ ਲੱਗਿਆ ਰਿਹਾ ਤੇ ਅਖੀਰ ਉਸਨੇ ਉਸ ਪੂਰੇ ਪਹਾੜ ਚੋਂ ਰਸਤਾ ਬਣਾ ਦਿੱਤਾ। ਤੇ ਫਿਰ ਜਦੋਂ ਰਸਤਾ ਬਣ ਗਿਆ ਤੇ ਫਿਰ ਲੋਕਾਂ ਲਈ ਉਹ ਬਾਬਾ ਬਣ ਗਿਆ। ਲੋਕਾਂ ਨੇ ਉਸ ਦੇ ਉੱਤੇ ਬਹੁਤ ਕੁਝ ਲਿਖਿਆ, ਕਿੰਨੀਆਂ ਹੀ ਕਹਾਣੀਆਂ ਲਿਖੀਆਂ ਗਈਆਂ, ਫਿਲਮ ਬਣੀ। ਇਹ ਕਰਾਮਾਤ ਉਸ ਦੀ ਮੁਹੱਬਤ ਨੇ ਕੀਤੀ।
ਇਨਸਾਨ ਅਕਸਰ ਆਪਣੇ ਬੱਚਿਆਂ ਦੀ, ਮਾਂ ਪਿਓ ਦੀ ਜਾਂ ਪਾਰਟਨਰ ਦੀ ਮੁਹੱਬਤ 'ਚ ਅਜਿਹੇ ਕਾਰਨਾਮੇ ਕਰਦੇ ਨੇ, ਪਰ ਮੰਨਿਆ ਜਾਂਦਾ ਹੈ ਕਿ ਗੁਰੂ ਦਾ ਪ੍ਰੇਮ ਸਭ ਤੋਂ ਉੱਤੇ ਹੁੰਦਾ। ਅੱਜ ਦੇ ਯੁੱਗ 'ਚ ਜਿਨ੍ਹਾਂ ਲੋਕਾਂ ਨੂੰ ਧਾਰਮਿਕ ਜੀਵਨ ਦਾ ਅਨੁਭਵ ਨਹੀਂ ਹੁੰਦਾ, ਉਹਨਾਂ ਨੂੰ ਇਹ ਗੱਲ ਸਮਝਣੀ ਥੋੜ੍ਹੀ ਔਖੀ ਲੱਗਦੀ ਹੈ। ਜਿਵੇਂ ਕਿਸੇ ਗਿਣਤੀਆਂ ਮਿਣਤੀਆਂ ਵਾਲਾ ਕੋਈ ਬੰਦਾ ਹੋਏ ਤੇ ਉਹਦੇ ਲਈ ਕਿਸੇ ਦਾ ਕਿਸੇ ਦਾ ਵੀ ਪ੍ਰੇਮ ਉਹਨੂੰ ਲੱਗ ਸਕਦਾ ਕਿ ਇਹ ਉਪਭਾਵਕਤਾ, ਇਹ ਜ਼ਿਆਦਾ ਸੈਂਟੀਮੈਂਟਲ ਹੋ ਰਿਹਾ, ਜਾਂ ਇਹ ਚੀਜ਼ ਉਸ ਨੂੰ ਲੱਗਦਾ ਕਿ ਇਹ ਸਮਝ ਤੋਂ ਬਾਹਰ ਦੀ ਚੀਜ਼ ਹੈ। ਤੇ ਉਸੇ ਤਰ੍ਹਾਂ ਜਿਨ੍ਹਾਂ ਲੋਕਾਂ ਨੂੰ ਧਾਰਮਿਕ ਜੀਵਨ ਦਾ ਅਨੁਭਵ ਨਹੀਂ, ਉਹਨਾਂ ਲਈ ਗੁਰੂ ਦਾ ਪ੍ਰੇਮ ਵੀ ਇੱਕ ਕਾਲਪਨਿਕ ਜਿਹੀ ਚੀਜ਼ ਉਹਨਾਂ ਨੂੰ ਲੱਗਦੀ ਹੈ ਵੀ ਇਹ ਐਵੇਂ ਕਹਿਣ ਦੀ ਗੱਲ ਹੈ ਤੇ ਪਰ ਇਸ ਤਰ੍ਹਾਂ ਹੋ ਨਹੀਂ ਸਕਦਾ। ਪਰ ਸੱਚਾਈ ਇਹ ਹੈ, ਔਰ ਇਨਸਾਨੀ ਹਿਸਟਰੀ ਦੀ ਇਹ ਸੱਚਾਈ ਹੈ ਕਿ ਗੁਰੂ ਦੇ ਪ੍ਰੇਮ 'ਚ ਰੰਗੇ ਹੋਏ ਲੋਕਾਂ ਨੇ ਬੜੇ ਵੱਡੇ ਵੱਡੇ ਕਾਰਨਾਮੇ ਦੁਨੀਆ 'ਚ ਕੀਤੇ। ਇਹ ਕੋਈ ਐਵੇਂ ਕਹਿਣ ਦੀ ਗੱਲ ਨਹੀਂ ਹੈ, ਇਹ ਹਿਸਟਰੀ ਹੈ। ਤੇ ਇੱਕ ਕਵਿਤਾ ਹੈ ਮੁਹੱਬਤ ਦੀ ਕਰਾਮਾਤ, ਤੇ ਕਿਤਾਬ ਦੇ ਵਿੱਚ ਇਹ ਕਵਿਤਾ ਹੈ ਮੁਹੱਬਤ ਦੀ ਕਰਾਮਾਤ। ਚਿੜੀਆਂ ਵਰਗੇ ਬੰਦੇ ਭਿੜ ਗਏ ਸੱਤਾ ਦੇ ਕਿਲਿਆਂ ਨਾਲ, ਘੋੜਿਆਂ ਨਾਲ, ਬਾਦਸ਼ਾਹਾਂ ਨਾਲ। ਚਿੜੀਆਂ ਵਰਗੇ ਬੰਦੇ ਭਿੜ ਗਏ ਸੱਤਾ ਦੇ ਕਿਲਿਆਂ ਨਾਲ, ਘੋੜਿਆਂ ਨਾਲ, ਬਾਦਸ਼ਾਹਾਂ ਨਾਲ। ਡਰੂ ਲੋਕ ਕਿਵੇਂ ਬਣੇ ਬਲੀ ਸੂਰਬੀਰ, ਡਰੂ ਲੋਕ ਕਿਵੇਂ ਬਣੇ ਬਲੀ ਸੂਰਬੀਰ, ਧਰਤੀ ਤੇ ਰਿੜਨ ਵਾਲੇ ਉੱਡਣ ਕਿਵੇਂ ਲੱਗੇ। ਸ਼ਾਇਦ ਇਹ ਪ੍ਰੇਮ ਦੀ ਕਰਾਮਾਤ, ਆਸਥਾ ਦਾ ਅਮੁੱਕ ਵੇਗ, ਜਿਨ੍ਹਾਂ ਲਈ ਸੁਰਗ ਕੋਈ ਨਹੀਂ ਗੁਰੂ ਦੇ ਪ੍ਰੇਮ ਤੋਂ ਉੱਤੇ, ਤੇ ਮੌਤ ਉਹਨਾਂ ਲਈ ਸੁਰਗ ਦੇ ਸਾਹਮਣੇ ਹੋ ਰਿਹਾ ਤਮਾਸ਼ਾ। ਪ੍ਰੀਤ ਉਹਨਾਂ ਦੀ ਮੌਤ ਤੋਂ ਗਹਿਰੀ, ਪ੍ਰੀਤ ਉਹਨਾਂ ਦੀ ਮੌਤ ਤੋਂ ਗਹਿਰੀ, ਤੇ ਮੁਹੱਬਤ ਜ਼ਿੰਦਗੀ ਤੋਂ ਵੱਡੀ। ਜਿਵੇਂ ਬੱਚੇ ਦੇ ਪ੍ਰੇਮ 'ਚ ਪਿਓ ਟਕਰਾ ਜਾਵੇ ਪਹਾੜ ਨਾਲ, ਤੂਫਾਨ ਨਾਲ, ਮੌਤ ਨਾਲ, ਇਹ ਵੀ ਪ੍ਰੇਮ ਦੇ ਪਤੰਗੇ ਗੁਰੂ ਦੇ ਪ੍ਰੇਮ 'ਚ ਭਿੜ ਗਏ ਸਲਤਨਤਾਂ ਨਾਲ, ਤੇ ਇਹਨਾਂ ਤੇ ਹੋਈ ਮੁਹੱਬਤ ਦੀ ਕਰਾਮਾਤ। ਗੁਰੂ ਅਰਜਨ ਦੇਵ ਜੀ ਦਾ ਦੇਵ ਗੰਧਾਰੀ 'ਚ ਇੱਕ ਸ਼ਬਦ ਹੈ ਤੇ ਉਹਦੀ ਇੱਕ ਲਾਈਨ ਹੈ, ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਮੈਨੂੰ ਨਾ ਰਾਜ ਦੀ ਚਾਹਨਾ ਤੇ ਨਾ ਮੁਕਤ ਹੋਣ ਦੀ, ਮੇਰੇ ਮਨ 'ਚ ਤਾਂ ਤੁਹਾਡੇ ਚਰਨ ਕਮਲਾਂ ਦੀ ਪ੍ਰੀਤ ਹੈ। ਮਤਲਬ ਕਿ ਮੇਰੇ ਲਈ ਤੁਹਾਡੇ ਚਰਨ ਕਮਲਾਂ ਦੀ ਪ੍ਰੀਤ ਸਭ ਤੋਂ ਉੱਤੇ ਹੈ। ਆਮ ਕਰਕੇ ਧਰਮਾਂ 'ਚ ਇਹ ਸਮਝਿਆ ਜਾਂਦਾ ਕਿ ਇਨਸਾਨ ਮੁਕਤੀ ਲਈ ਪ੍ਰਭੂ ਦੀ ਭਗਤੀ ਕਰਦਾ, ਪਰ ਗੁਰੂ ਅਰਜਨ ਦੇਵ ਕਹਿੰਦੇ ਨੇ ਕਿ ਮੈਨੂੰ ਮੁਕਤੀ ਦੀ ਚਾਹਨਾ ਵੀ ਨਹੀਂ ਹੈ, ਪ੍ਰੀਤ ਦੀ ਚਾਹਨਾ ਹੈ। ਸੱਚੇ ਗੁਰਮੁਖ ਲਈ ਗੁਰੂ ਦਾ ਪ੍ਰੇਮ ਮੁਕਤੀ ਦੇ ਖਿਆਲ ਤੋਂ ਵੀ ਉੱਤੇ ਹੈ। ਤੇ ਖਾਲਸੇ ਦੀ Guru Gobind Singh ਨਾਲ ਮੁਹੱਬਤ ਵੀ ਇਸੇ ਤਰ੍ਹਾਂ ਸੀ। ਅਨੰਦਪੁਰ ਦੀ ਲੜਾਈ ਦੇ ਆਖਰੀ ਦਿਨਾਂ 'ਚ ਜਦੋਂ ਕਈ ਸਿੰਘ ਮਹੀਨਿਆਂ ਦੀ ਭੁੱਖ ਤੋਂ ਬਾਅਦ, ਕਿਉਂਕਿ ਕਈ ਮਹੀਨੇ ਉਹ ਘੇਰਾਬੰਦੀ ਚੱਲੀ ਸੀ, ਤੇ ਕਈ ਮਹੀਨਿਆਂ ਦੀ ਭੁੱਖ ਤੋਂ ਬਾਅਦ ਕਈ ਸਿੰਘ ਡਾਵਾਂਡੋਲ ਹੋ ਰਹੇ ਸਨ ਅਤੇ ਕਿਲ੍ਹਾ ਛੱਡਣ ਲਈ Guru Gobind Singh ਤੇ ਦਬਾਅ ਪਾ ਰਹੇ ਸਨ। ਤੇ ਉਹਨਾਂ ਦਿਨਾਂ 'ਚ ਥੋੜ੍ਹੇ ਜਿਹੇ ਇਹੋ ਜਿਹੇ ਰਹਿ ਗਏ ਜਿਹੜੇ ਬਿਲਕੁਲ ਵੀ ਨਹੀਂ ਥਿੜਕੇ। ਭਾਈ ਉਦੈ ਸਿੰਘ ਉਹਨਾਂ ਵਿੱਚੋਂ ਇੱਕ ਸੀ ਤੇ ਭਾਈ ਉਦੈ ਸਿੰਘ ਵਰਗੇ ਇਹਨਾਂ ਸਿੰਘਾਂ ਨੇ Guru Gobind Singh ਨੂੰ ਕਿਹਾ ਕਿ ਭਾਵੇਂ ਮਰੀਏ ਤੇ ਭਾਵੇਂ ਜਿਊਈਏ, ਰਹਿਣਾ ਅਸੀਂ ਤੁਹਾਡੇ ਨਾਲ ਹੈ ਤੇ ਤੁਹਾਨੂੰ ਛੱਡ ਕੇ ਅਸੀਂ ਕਿਤੇ ਨਹੀਂ ਜਾਣਾ। ਤੇ ਕੁਦਰਤੀ ਹੈ ਕਿ ਸਭ ਦੀ ਮੁਹੱਬਤ ਇੱਕੋ ਜਿੰਨੀ ਗਹਿਰੀ, ਅਟਲ ਅਤੇ ਅਡਿੱਗ ਨਹੀਂ ਹੋ ਸਕਦੀ। ਇਹ ਵੀ ਇੱਕ ਸੱਚਾਈ ਹੈ ਲਾਈਫ ਦੀ। ਆਖਰ ਦੇਖੋ, ਇਹ ਵੀ ਇੱਕ ਸੱਚਾਈ ਹੈ ਨਾ ਕਿ ਜਦੋਂ Khalsa ਸਾਜਿਆ Guru Gobind Singh ਨੇ ਤੇ ਸਿਰ ਮੰਗੇ, ਤੇ ਉਸ ਵੇਲੇ ਵੀ ਸਿਰ ਦੇਣ ਲਈ ਕੋਈ ਸਾਰਾ ਪੰਡਾਲ ਥੋੜ੍ਹਾ ਉੱਠ ਖੜ੍ਹਾ ਹੋਇਆ ਸੀ। ਉੱਥੇ ਵੀ ਪੰਜ ਹੀ ਉੱਠੇ ਸੀ ਔਰ ਇੱਕ ਇੱਕ ਕਰਕੇ ਉੱਠੇ ਸੀ। ਇਸ ਕਰਕੇ Guru Gobind Singh ਦੇ ਨਾਲ ਵੀ ਜੋ ਤੁਰੇ ਸਨ, ਉਹਨਾਂ ਵਿੱਚ ਸਾਰਿਆਂ ਦੀ ਮੁਹੱਬਤ ਪੰਜ ਪਿਆਰਿਆਂ ਜਾਂ ਭਾਈ ਉਦੈ ਸਿੰਘ ਜਾਂ ਭਾਈ ਬਚਿੱਤਰ ਸਿੰਘ ਵਰਗਿਆਂ ਵਰਗੀ ਜਾਂ ਉਹਨਾਂ ਜਿੰਨੀ ਗਹਿਰੀ ਨਹੀਂ ਹੋਏਗੀ, ਪਰ ਮੁਹੱਬਤ ਜ਼ਰੂਰ ਸੀ ਉਹਨਾਂ ਨੂੰ। ਤੇ ਇਹ ਮੁਹੱਬਤ ਦੀ ਖਿੱਚ ਚੌਧਰੀ ਡੱਲਾ ਵਰਗਿਆਂ ਅੰਦਰ ਵੀ ਬਹੁਤ ਸੀ, ਭਾਵੇਂ ਉਹ ਬੰਦਾ ਅਕਸਰ ਦਿਲ ਛੋਟਾ ਕਰ ਲੈਂਦਾ ਸੀ। ਅਕਸਰ ਜਦੋਂ ਉਹਦੀ ਕਹਾਣੀ ਅਸੀਂ ਪੜ੍ਹਦੇ ਸੁਣਦੇ ਹਾਂ ਤਾਂ ਉਹਦੇ 'ਚ ਇਹ ਕੰਟਰਡਿਕਸ਼ਨ ਸਾਨੂੰ ਨਜ਼ਰ ਆਉਂਦੇ। ਸੋ ਜਿਨ੍ਹਾਂ ਲਈ ਕਿਸੇ ਦੀ ਪ੍ਰੀਤ ਆਪਣੀ ਜ਼ਿੰਦਗੀ ਤੋਂ ਵੀ ਉੱਤੇ ਹੋਏ, ਉਹ ਲੋਕ ਮੌਤ ਦੀ ਪਰਵਾਹ ਨਹੀਂ ਕਰਦੇ। ਖਾਲਸੇ ਦੀ ਕਰਾਮਾਤ ਇਸ ਤਰੀਕੇ ਨਾਲ ਬੁਨਿਆਦੀ ਤੌਰ ਦੇ ਉੱਤੇ ਗੁਰੂ ਪ੍ਰੇਮ ਦੀ ਕਰਾਮਾਤ ਹੈ। ਸਾਰੀ ਦੀ ਸਾਰੀ ਜਿਹੜੀ Khalsa ਕਹਾਣੀ ਹੈ, ਉਹ ਗੁਰੂ ਦੇ ਪ੍ਰੇਮ ਦੀ ਫਾਊਂਡੇਸ਼ਨ ਦੇ ਉੱਤੇ ਖੜ੍ਹੀ ਹੈ ਤੇ ਉਸੇ ਚੋਂ ਉਹ ਵੱਡੀ ਕਰਾਮਾਤ ਹਿਊਮਨ ਹਿਸਟਰੀ 'ਚ ਤੇ ਇੰਡੀਆ ਦੀ ਹਿਸਟਰੀ 'ਚ ਪੈਦਾ ਹੋਈ, ਜਿਸ ਨੇ ਪੂਰੇ ਇਸ ਕੰਟੀਨੈਂਟ ਦੀ ਹਿਸਟਰੀ ਬਦਲ ਦਿੱਤੀ। ਇਹ ਗੱਲਬਾਤ ਤੁਹਾਨੂੰ ਪਸੰਦ ਆ ਰਹੀ ਹੈ, ਇਹ ਗੱਲਬਾਤ ਤੁਹਾਡੇ ਮਨ 'ਚ ਸਵਾਲ ਪੈਦਾ ਕਰ ਰਹੀ ਹੈ, ਤਾਂ ਇਸ ਨੂੰ ਅੱਗੇ ਚਲਾਉਣ ਲਈ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਤੇ ਜੇ ਤੁਸੀਂ ਤੇਗ ਕਿਤਾਬ ਲੈਣੀ ਹੋਏ ਤੇ ਇਸ ਵੀਡੀਓ ਦੇ ਆਖਰ 'ਚ ਤੇ ਜਾਂ ਥੱਲੇ ਡਿਸਕ੍ਰਿਪਸ਼ਨ 'ਚ ਦਿੱਤੇ ਲਿੰਕਸ ਤੇ ਜਾ ਕੇ ਤੁਸੀਂ ਇਹ ਕਿਤਾਬ ਆਰਡਰ ਕਰ ਸਕਦੇ ਹੋ।